ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਦੇ। ਮੈਂ ਤੁਹਾਡਾ ਛੋਟਾ ਭਰਾ ਡਾਕਟਰ ਅਮਰੀਕ। ਜੋ ਵੀ ਵੀਰ ਆਪਣੇ ਚੈਨਲ ਨਾਲ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਇੱਕ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਹ ਕੰਮ ਨਵਾਂ ਕਰਨ ਲੱਗੇ ਆ, ਨਾਲ ਆਪਣਾ ਮੇਨ ਪ੍ਰੋਫੈਸ਼ਨ ਆਪਣਾ ਡਾਕਟਰੀ ਦਾ, ਤੇ ਨਾਲ ਜਿੰਨਾ ਵੀ ਵੀਰਾਂ ਨੇ ਕੋਈ ਵੀਡੀਓ ਪਾਉਣੀ ਹੁੰਦੀ ਆ ਕੋਈ ਚੰਗੇ ਜਾਨਵਰਾਂ ਦੀ, ਸੇਲ ਵਾਲਿਆਂ ਦੀ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਅਠਾਨਵੇਂ ਇੱਕ ਸੰਤਾਲੀ ਤਿਹੱਤਰ ਇੱਕ ਇਕਾਹਠ। ਅੱਜ ਜੋ ਵੀਡੀਓ ਬਣਾਉਣ ਲੱਗੇ ਆਪਾਂ ਕੱਲ੍ਹ ਵਾਲੇ ਘਰੇ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਬਾਈ ਜਗਰਾਜ ਸਿੰਘ ਦੇ ਘਰੇ ਆਪਾਂ ਕੱਲ੍ਹ ਵੀ ਵੀਡੀਓ ਬਣਾਈ ਸੀ ਤੇ ਕੱਲ੍ਹ ਵਾਲੀ ਵੀਡੀਓ ਦਾ ਵੀ ਫੀਡਬੈਕ ਲਵਾਂਗੇ। ਅੱਜ ਆਪਾਂ ਬਾਈ ਦੇ ਘਰੇ ਤਿੰਨ ਨਵੇਂ ਜਾਨਵਰ ਲੈ ਕੇ ਆਂਦੇ ਆ, ਨਵੇਂ ਜਾਨਵਰਾਂ ਦੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਤਾਂ ਕਿ ਭਰਾ ਮੇਰੇ ਉਹ ਨਵਾਂ ਕੰਮ ਸ਼ੁਰੂ ਕੀਤਾ ਤੇ ਅੱਗੇ ਦੀ ਅੱਗੇ ਆਪਣੇ ਨਾਲ ਵੀਰ ਕਾਫੀ ਜੁੜ ਸਕਣ। ਤੇ ਨਾਲ ਸਭ ਤੋਂ ਪਹਿਲਾਂ ਵੀਡੀਓ ਸਟਾਰਟ ਤੋਂ ਪਹਿਲਾਂ ਇੱਕ ਬੇਨਤੀ ਆ ਕਿ ਆਪਣਾ ਕੰਮ ਵੀਡੀਓ ਬਣਾਉਣਾ ਭਰਾ ਮੇਰਿਓ, ਵੀ ਤੁਹਾਨੂੰ ਸਾਰੇ ਐਂਗਲਾਂ ਤੋਂ ਜਾਨਵਰ ਦਿਖਾ ਸਕਾਂਗੇ, ਜਿੰਨੀ ਵੀ ਕੋਸ਼ਿਸ਼ ਵੱਧ ਤੋਂ ਵੱਧ ਕਰਾਂਗੇ, ਪਰ ਤੁਸੀਂ ਆਪਦੀ ਤਸੱਲੀ ਬਾਕੀ ਕਾ ਮੰਨ ਲਾ ਮਾਲਕ ਦੇ ਘਰੇ, ਕਸਟਮਰ ਦੇ ਘਰੇ ਜਾ ਕੇ ਖੁਦ ਤੁਸੀਂ ਆਪ ਕਰਨੀ ਆ। ਦੁੱਧ ਚਵਾਈ ਦੀ ਵੀ, ਹੋਰ ਪਸ਼ੂ ਦੀ ਜਿੰਨੀ ਵੀ ਸਾਰੀ ਡਿਟੇਲ ਤੁਸੀਂ ਘਰ ਜਾ ਕੇ ਵੀ ਲੈ ਸਕਦੇ ਆ। ਅਸੀਂ ਜਿੰਨਾ ਵੀ ਤੁਹਾਨੂੰ ਵੱਧ ਤੋਂ ਵੱਧ ਪਸ਼ੂ ਨੂੰ ਦਿਖਾ ਸਕਦੇ ਆ ਵੀਡੀਓ ਦੇ ਵਿੱਚ ਦਿਖਾਵਾਂਗੇ। ਠੀਕ ਹੈ ਜੀ, ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਤੁਹਾਨੂੰ ਸਾਰੇ ਪਸ਼ੂਆਂ ਦੀ ਕਰਾਉਣੀ ਆ ਡਿਟੇਲ ਸਾਂਝੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਬਾਈ।
ਬਾਈ ਜੀ, ਜਿਹੜੇ ਆਪਾਂ ਸਭ ਤੋਂ ਪਹਿਲਾਂ ਤਾਂ ਕੱਲ ਤਿੰਨ ਡੰਗਰਾਂ ਦੀ ਆਪਾਂ ਵੀਡੀਓ ਪਾਈ ਸੀ, ਉਹਨਾਂ ਦਾ ਕੀ ਫੀਡਬੈਕ ਰਿਹਾ?
ਉਹਨਾਂ ਦਾ ਵੀਰੇ ਇੱਕ ਘੰਟੇ ਦੇ ਵਿੱਚ ਵਿੱਚ ਸਾਰੇ ਸੇਲ ਹੋ ਗਏ।
ਇੱਕ ਘੰਟੇ ਦੇ ਵਿੱਚ ਸੋਹਣਾ ਰਿਸਪੌਂਸ ਮਿਲਿਆ ਜੀ।
ਇੱਕ ਘੰਟੇ ਦੇ ਵਿੱਚ ਪੂਰਾ ਪੂਰਾ ਵਧੀਆ ਰਿਸਪੌਂਸ ਆ। ਆਪਾਂ ਹਰੇਕ ਬੰਦੇ ਨੂੰ ਇਹ ਕਹਿੰਦੇ ਆ, ਨਵਾਂ ਚੈਨਲ ਤੁਸੀਂ ਚਲਾਇਆ ਵਾ, ਸਬਸਕ੍ਰਾਈਬ ਕਰਨ ਤਾਂ ਕਿ ਵੀਡੀਓ ਵੱਧ ਤੋਂ ਵੱਧ ਅਗਲਾ ਦੇਖ ਸਕੇ, ਨਵੀਂ ਵੀਡੀਓ ਦਾ ਅਗਲੇ ਨੂੰ ਨੋਟੀਫਿਕੇਸ਼ਨ ਮਿਲੇ।
ਹਾਂਜੀ ਹਾਂਜੀ, ਬਿਲਕੁਲ ਜੀ, ਮਨ ਖੁਸ਼ ਹੈ ਪੂਰਾ।
ਪੂਰਾ ਮਨ ਖੁਸ਼ ਆ ਵੀਰੇ।
ਚਲੋ ਬਹੁਤ ਵਧੀਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਤਿੰਨ ਡੰਗਰ ਲੈ ਕੇ ਆਏ ਹਾਂ।
ਹਾਂ ਵੀਰੇ, ਅੱਜ ਤਿੰਨ ਡੰਗਰ।
ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਇੱਕ ਸੱਜਰ, ਦੋ ਸੱਜਰ ਆ ਤਕਰੀਬਨ, ਇੱਕ ਬਿਲਕੁਲ ਸੱਜਰ ਆ, ਇੱਕ ਮਹੀਨੇ ਕੁ ਦੀ ਸੂਈ ਵੀ ਆ, ਇੱਕ ਤੋਕੜ ਆ।
ਹਾਂ, ਇੱਕ ਤੋਕੜ ਜਰਸੀ।
ਹਾਂਜੀ, ਇਹਨਾਂ ਦੀ ਡਿਟੇਲ ਆਪਾਂ ਇੱਕ ਨੰਬਰ ਤੋਂ ਕਰ ਲਈਏ ਸ਼ੁਰੂ ਜੀ।
ਹਾਂ ਵੀਰੇ, ਇਹ ਤੋਂ ਕਰ ਲੈਂਦੇ। ਇਹ ਦੂ ਦੂਜਾ ਸੂਆ ਸੂਈ ਆ ਡਾਕਟਰ, ਠੀਕ ਆ, ਤੇ ਮੰਨ ਕੇ ਚੱਲ ਵੀ ਪੰਦਰਾਂ ਤੋਂ ਸੋਲਾਂ ਕਿਲੋ ਬੌਹਲੀ ਤਿਆਰ ਆ।
ਹਾਂਜੀ, ਇੱਕ ਨੰਬਰ ਦੀ ਕੀ ਡਿਟੇਲ ਆ ਜੀ? ਹਾਂਜੀ,
ਕੋਈ ਚੌਦਾਂ ਕੋਈ ਚੌਦਾਂ ਕਿਲੋ ਮੰਨ ਕੇ ਲੈ ਜੇ, ਅੱਜ ਦੂਜਾ ਦਿਨ ਆ।
ਪੰਦਰਾਂ ਤੋਂ ਸੋਲਾਂ ਕਿਲੋ ਦੂਜਾ ਦੇਣਾ ਬਾਈ ਜੀ।
ਹਾਂ ਵੀਰੇ, ਕੰਡੇ ਵਾਲਾ, ਕੰਡੇ ਵਾਲਾ, ਠੰਡੀ ਸੀਲ ਪੂਰੀ ਆ, ਹੱਥ ਫੇਰ ਕੇ ਦਿਖਾ ਦੇ ਬੰਦਾ, ਬਹਿ ਕੇ ਦਿਖਾ ਦਿੰਦਾ ਵਾ।
ਕੰਡੇ ਵਾਲਾ ਦੁੱਧ ਮਤਲਬ ਬੋਲਾ ਇੰਨਾ ਤਿਆਰ ਆ।
ਕੋਈ ਲੱਤ ਸੜ ਕਰ ਗਈ ਆਪਣੇ ਘਰੇ ਬੰਨ ਜੇ, ਆਪਾਂ ਅੱਗੇ ਵੀ ਕਹਿੰਦੇ ਆ।
ਹਾਂਜੀ, ਠੀਕ ਹੈ ਜੀ।
ਨਾੜਾ ਨੂੜਾ ਦਿਖਾ।
ਬਾਕੀ ਬੈੜ ਦਾ ਥਣ ਲੇਵਾ ਤਾਂ ਬਹੁਤ ਚੰਗਾ ਜੀ। ਮਗਰ ਬਾਈ ਕੀ ਹੈ ਇਹਦੇ?
ਮਗਰ ਬੱਚਾ, ਉਹ ਸਿੰਗ ਦੀ ਫੋਟੋ ਹੀ ਹੋਈ ਵੀ ਆ, ਉਹ ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਕਿਸੇ ਤੋਂ ਸਹੀ ਢੰਗ ਨਾਲ ਦਾਗਿਆ ਨਹੀਂ ਗਿਆ, ਫੋਟੋ ਹੀ ਵੀ ਹੈ ਨਾ ਜੀ। ਬਾਕੀ ਬੈੜ ਦਾ ਥਣ ਲੇਵਾ ਬਹੁਤ ਚੰਗਾ ਜੀ, ਚਾਰੇ ਥਣ ਐ ਪੀੜ੍ਹੀ ਦੇ ਪਾਵਿਆਂ ਵਰਗੇ ਕੱਲੇ ਕੱਲੇ ਥਣ, ਅਲੱਗ-ਅਲੱਗ ਥਣ ਪਏ ਆ।
ਬਹਿ ਕੇ ਹੱਥ ਲਾ ਕੇ ਦਿਖਾਉਣ ਦਾ ਬੰਦਾ ਉਹਦੇ ਦੇਖ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਐ ਨਹੀਂ ਵੀ ਲੱਤ ਸੜ ਕਰ।
ਹਾਂਜੀ, ਘਰੇ ਰੱਖਣ ਨੂੰ ਵੀਰ ਭਰਾ ਕੋਈ ਵੀ ਲਿਆ ਸਕਦਾ, ਸੀਲ ਸਲਾਗਾ ਪੂਰੀ ਜੀ।
ਮੈਂ ਕਹਿੰਦਾ ਵੀਰੇ, ਜਿਹਨੇ ਬਾਕੀ ਗਰਮੀਆਂ ਦਾ ਤੋਹਫਾ ਹੀ ਆ ਇੱਕ ਚੀਜ਼ ਦੀ, ਤੇ ਜਿਹਨੇ ਆਇਆ ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਡੁੱਲਾ ਪਿਆਊਗੀ, ਆਪਾਂ ਬਾਹਲਾ ਨਹੀਂ ਕਹਿੰਦੇ, ਨਾਰਮਲ ਸੇਵਾ ਤੇ ਜੇ ਕੋਈ ਚੰਗੀ ਸੇਵਾ ਕਰ ਲੂ ਤਾਂ ਭਾਵੇਂ ਵੀਹ ਲੈ ਲਵੇ, ਗਾਂ ਦੁੱਧ ਅਗਲੇ ਦੀ ਸੇਵਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇੱਧਰਲੀ ਤੁਹਾਨੂੰ ਸਾਈਡ ਤੋਂ ਵੀ ਦਿਖਾਉਣੇ ਆ ਜੀ। ਬੈੜ ਦਾ ਲੇਵਾ ਬਹੁਤ ਚੰਗਾ, ਵੇਖੋ ਨਾੜਾਂ ਨੂੜਾਂ ਬਹੁਤ ਦਿਖਦੀਆਂ। ਬਾਕੀ ਮੇਨ ਗੱਲ ਆ, ਵੈੜ ਦੇ ਥਣ ਬਹੁਤ ਚੰਗੇ ਲੱਗੇ ਵੇ ਆ। ਥਣ ਬਾਈ ਕੱਲੇ ਕੱਲੇ ਤੇ ਐ ਪੀੜੀ ਦੇ ਪਾਵਿਆਂ ਵਰਗੇ ਮੋਟੇ ਮੋਟੇ ਥਣ ਆ ਜੀ। ਹਾਂਜੀ ਬਾਈ ਜੀ, ਤੋਰ ਕੇ ਦਿਖਾ ਦਈਏ ਜੀ।
ਬਾਕੀ ਅਜੇ ਡਾਕਟਰ ਟਾਈਮ ਦਿਖਾ ਦੇਵੇ। ਸੁਬਾਹ ਆਪਾਂ ਜਮਾਂ ਕਿਹੜਾ ਸਾਫ,
ਹਾਂਜੀ, ਵੀਡੀਓ ਦੇ ਵਿੱਚ ਵੀਡੀਓ ਬਣਾਉਣ ਲੱਗੇ ਆਪਾਂ ਜੀ, ਗਿਆਰਾਂ ਵੱਜ ਕੇ ਪੰਜ ਮਿੰਟ ਹੋਏ ਆ ਜੀ।
ਸੁਬਾਹ ਵੈੜ ਜਮਾਂ ਸਾਫ਼ ਕਰਤੀ ਸੀ ਵੀਰੇ ਆਪਾਂ ਕੇਰਾਂ, ਠੀਕ ਆ।
ਠੀਕ ਹੈ ਜੀ,
ਤੇ ਹੁਣ ਲੇਵਾ ਦੇਖ ਲਾ, ਤੇ ਸ਼ਾਮ ਨੂੰ ਵੈੜ ਤੋਂ ਲੈ ਕੇ ਤੁਰਿਆ ਜਾਂਦਾ, ਮਾੜੀਆਂ ਮੋਟੀਆਂ ਭਲਾਂ ਜ਼ਰੂਰ ਕੀਤੀਆਂ ਹੋਈਆਂ।
ਤੋਰ ਲਓ ਜੀ। ਉਹ ਸੱਜਰ ਪਸ਼ੂ ਦੇ ਮਾੜੀ ਮੋਟੀ ਭਾਲ ਤਾਂ ਹੋ ਜਾਂਦੀ ਹੈ ਜੀ।
ਤੋਰੇ ਤਾਰੇ ਦੀ ਘੋੜੇ ਵਰਗੀ, ਕੋਈ ਐ ਜੀ ਗੱਲ ਨਹੀਂ ਹੈ।
ਹਾਂਜੀ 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 ਭਰਾ ਮੇਰੇ, ਉਹ ਬਾਈ ਕਹਿੰਦਾ ਦੂਜਾ ਦੇਣਾ, ਦੁੱਧ ਬੌਲਾ ਪੰਦਰਾਂ ਲੀਟਰ ਹੀ ਹੈ ਕਹਿੰਦਾ, ਪਰ ਚੌਦਾਂ ਲੀਟਰ ਕਹਿ ਕੇ ਦੇਵਾਂਗੇ ਆਪਾਂ। ਪੂਰੀ ਤਸੱਲੀ ਵਾਲੀ ਵੈੜ ਆ ਜੀ, ਦੇਖੋ ਤੁਹਾਡੇ ਸਾਹਮਣੇ। ਥਣ ਲੇਵਾ ਬਹੁਤ ਚੰਗਾ ਲੱਗਿਆ, ਵੈੜ ਦੀ ਹਾਈਟ ਵੀ ਚੰਗੀ ਆ। ਜਿਸ ਕਿਸੇ ਵੀਰ ਨੇ ਮਤਲਬ ਵੀ ਜਾਨਵਰ ਘਰੇ ਤੰਗੇ ਰੱਖਣੇ ਆ, ਦੁੱਧ ਵਧੀਆ।
ਬਾਕੀ ਆ ਤਾਂ ਆ ਬਛਰੂ ਦਾ ਕਰਦੀ ਆ ਥੋੜਾ ਜਿਹਾ ਸਾਡਾ ਤੇ ਢਿੱਲਾ ਢਿੱਲਾ, ਕੋਈ ਗੱਲ ਨਹੀਂ, ਬਛਰੂ ਦਾ ਕਰ।
ਹਾਂਜੀ, ਉਹ ਸੱਜਰ ਪਸ਼ੂ ਬੱਚੇ ਦਾ ਸਫ਼ਰ ਕਰਦਾ ਹੀ ਆ ਬਾਈ।
ਹਾਂ, ਉਹ ਕੋਈ ਚੱਕਰ ਨਹੀਂ, ਵੈ ਐਂ ਜਾ ਕੇ।
ਹਾਂਜੀ ਬਾਈ, ਠੀਕ ਠਾਕ ਹੈ ਜੀ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ? ਦਰਮਿ ਛੋਟੀ ਜਿਹੀ ਡਿਮਾਂਡ ਕੀ ਕਰਦੇ ਆ?
ਡਿਮਾਂਡ ਤਾਂ ਡਾਕਟਰ ਆਪਣੀ ਅੱਗੇ ਵੀ ਨਾਰਮਲ ਹੀ ਹੁੰਦੀ ਹੈ, ਕੋਈ ਇੰਨੇ ਦਾ ਕੋਈ ਲੋਕ ਦਾ ਪੈਂਹਠ ਸੱਤਰ ਵੀ ਮੁੱਲ ਕਰੀ ਜਾਂਦੇ ਆ, ਆਪਣਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ,
ਆਪਾਂ ਇਹਦਾ ਸੱਠ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ, ਕਰ ਦਾਂਗੇ।
ਸੱਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਭਾਵੇਂ ਇੰਨੀ ਵੀ ਗੱਲ ਆ, ਚਾਰ ਡੰਗ ਆਪਣੇ ਘਰੇ ਭਾਵੇਂ ਚੋ ਕੇ ਲੈ ਜੇ, ਜੇ ਲੱਤ ਸੜ ਕਰ ਗਈ ਆਪਣੇ ਘਰੇ ਬੰਨ ਜੇ।
ਹਾਂਜੀ ਵੀਰ ਮੇਰਿਓ,
ਅਜੇ ਵੈੜ ਨੇ ਪੁੜੇ ਵੀ ਨਹੀਂ ਚੱਕੇ, ਲਿੱਸੀ ਫਿੱਕੀ ਤਾਂ ਦਿਖਾਉਂਦੀ।
ਬਿਲਕੁਲ ਜੀ, ਆ ਤੁਹਾਡੇ ਸਾਹਮਣੇ ਆ, ਬਹੁਤ ਚੰਗੀ ਵਹਿੜ ਆ, ਮਗਰ ਬੱਚਾ, ਦੂਜਾ ਦੇਣਾ, ਚੌਦਾਂ ਲੀਟਰ ਬੋਲਾ ਤਿਆਰ ਆ। ਬਾਈ ਨੇ ਦੱਸਤਾ ਵੀ ਸੱਠ ਹਜ਼ਾਰ ਚੋਂ ਮਾਨਤਾਨ ਕਰਾਂਗੇ। ਬਾਕੀ ਹੁਣ ਰਹਿੰਦੀ ਗੱਲ ਤੁਸੀਂ ਨਿਬੇੜਨੀ ਆ, ਥੋੜ੍ਹਾ ਬਹੁਤਾ ਜੋ ਫਰਕ ਰਹੂਗਾ ਤੁਹਾਡਾ।
ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਮੋੜਦੇ ਯਾਰ ਵੀਰੇ, ਬਸ ਜਾਇਜ਼ ਮੁੱਲ ਲਾਉਣ ਤਾਂ ਆਪਾਂ ਨਾਰਾਜ਼ ਨਹੀਂ ਕਰਦੇ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਤੇ ਆ ਜਾਓ ਫਿਰ ਬਾਈ ਨਾਲ ਸੰਪਰਕ ਕਰੋ ਤੁਸੀਂ, ਮਿਲਾਓ ਜਿਹੜਾ ਮਾੜਾ ਮੋਟਾ ਤੁਹਾਡੀ ਖੇਚਲ ਆ। ਅਸੀਂ ਜਿੰਨੇ ਜੋਗੇ ਸੀਗੇ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ ਐਂਗਲਾਂ ਤੋਂ ਜਾਨਵਰ ਗਾਂ।
ਬਾਕੀ ਯਾਰ ਜੇ ਕੋਈ ਆਨਲਾਈਨ ਵੀ ਆਪਣੀ ਵੀਡੀਓ ਤੇ ਮੰਗਾਉਂਦਾ ਨਾ ਦੇਖ ਕੇ, ਚੌਦਾਂ ਕਿਲੋ ਤੇ ਭਾਵੇਂ ਕੋਈ ਧਾਰਾ ਨਾ ਮਾਰੇ, ਜੇ ਕੋਈ ਥਣ ਚ ਨੁਕਸ ਨਿਕਲ ਗਿਆ ਭਰ ਪਿੱਛੇ ਦੀ, ਆਪਣੀ ਗਾਰੰਟੀ ਹੋਊਗੀ ਵੀਰੇ।
ਹਾਂਜੀ ਹਾਂਜੀ,
ਜੇ ਕੋਈ ਲੱਤ ਛੱਡ ਕਰ ਗਈ ਤਾਂ ਵੀ ਆਪਣੇ ਘਰੇ ਬੰਨ ਜੇ, ਭਾਵੇਂ ਕੋਈ ਆਨਲਾਈਨ ਮੰਗਾ ਲਵੇ, ਠੀਕ ਆ।
ਬਸ ਲਓ ਬਾਈ, ਠੀਕ ਹੈ ਬਾਈ ਜੀ, ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਬਾਈ ਜੀ, ਅੱਗੇ ਆ ਦੋ ਨੰਬਰ ਵੈੜ ਦੀ ਕੀ ਡਿਟੇਲ ਆ ਜੀ?
ਇਹਨੂੰ ਕੋਈ ਮਹੀਨਾ ਲਾ ਲੇ, ਡੇਢ ਮਹੀਨਾ ਲਾ ਲੇ, ਠੀਕ ਆ, ਇੰਨਾ ਟਾਈਮ ਹੋਇਆ ਬਾਈ ਸੂਈ ਨੂੰ।
ਹਾਂਜੀ ਹਾਂਜੀ,
ਬਾਰਾਂ ਕਿਲੋ ਦੁੱਧ ਰੈਡੀ ਆ ਇਹਦੇ ਥੱਲੇ। ਠੰਡੀ ਸੀਲ, ਹਾਂ ਠੰਡੀ ਸੀਲ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਆ।
ਬਾਰਾਂ ਕਿਲੋ ਦੁੱਧ ਰੈਡੀ ਹੈ ਜੀ।
ਜੇ ਲੱਤ ਛੱਡ ਕੇ
ਠੀਕ ਹੈ ਜੀ। ਥਣ ਲੇਵਾ ਇਹਦਾ ਵੀ ਬਹੁਤ ਚੰਗਾ ਲੱਗਿਆ ਜੀ, ਚਾਰੇ ਥਣ ਇਹਦੇ ਵੀ ਬਹੁਤ ਵਧੀਆ, ਅਲੱਗ-ਅਲੱਗ ਥਾਣਾ ਚਾਰੇ।
ਤੂੰ ਡਾਕਟਰ ਥਣ ਦੇਖ, ਇਧਰਲੇ ਪਾਸੋਂ ਦੂਜਾ ਥਣ ਨਹੀਂ ਦਿੰਦਾ, ਐ ਪੂਰੇ ਸੇਧ ਨੂੰ ਸੇਧ ਆ, ਕੋਈ ਖੋਰ ਛਾਂ ਨਹੀਂ।
ਹਾਂਜੀ ਹਾਂਜੀ, ਬਾਕੀ ਲੇਵੇ ਦੀ ਢਿੱਲ ਢੁੱਲ ਵੀ ਬਹੁਤ ਚੰਗੀ ਹੈ ਵੀ ਜੇ ਵੈੜ ਦੀ ਆਪਾਂ ਚੰਗੀ ਸੇਵਾ ਹੋਰ ਵੀ ਕਰ ਲਈਏ ਦੁੱਧ ਵੱਧ ਸਕਦੀ ਹੈ ਜੀ।
ਦੁੱਧ ਚੌਦਾਂ ਕਿਲੋ ਦਾ ਨਾਰਮਲੀ ਗੱਲ ਆ ਵੀ ਪਿਆ ਦੂਗੀ।
ਹਾਂਜੀ ਹਾਂਜੀ, ਇੱਧਰਲੇ ਐਂਗਲ ਤੋਂ ਤੁਹਾਨੂੰ ਦਿਖਾਉਣੇ ਆ ਜੀ ਵੈੜ ਸਾਰੇ ਪਾਸੇ ਤੁਹਾਨੂੰ, ਜਿੰਨੀ ਵੀ ਆਪਾਂ ਜੋਗੇ ਆ ਤੁਹਾਨੂੰ।
ਬਾਕੀ ਇੱਧਰ ਖੜ ਕੇ ਬੰਦਾ ਦਿਖਾਉਂਦਾ ਵਾ, ਬੰਦੇ ਦੀ ਧੌਣ ਹੀ ਦਿੰਦੀ ਆ, ਵੈੜ ਵੱਡੀ ਆ, ਕੱਦ ਕਾਠ।
ਵੈੜ ਦੀ ਹਾਈਟ ਵੀ ਚੰਗੀ ਆ, ਤੁਸੀਂ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਆ ਜੀ, ਪੂਰੀ ਵਧੀਆ ਹਾਈਟ ਆ ਵੈੜ ਦੀ। ਬਾਕੀ ਬੈਕਗਰਾਉਂਡ ਤੁਹਾਨੂੰ ਦਿਖਾ ਦਿੰਦੇ ਆ ਜੀ ਲੇਵਾ, ਬੈਕ ਸਾਈਡ ਤੋਂ ਵੀ ਲੇਵਾ ਚੰਗਾ ਜੀ।
ਤੋਰ ਕੇ ਦਿਖਾ ਦੇ।
ਬਾਕੀ ਜਿਹਨੇ ਬਰੀਡ ਬਰੂਡ ਜਾਂ ਮੂਹਰੇ ਤਿਆਰ ਕਰਨੀ ਆ ਡਾਕਟਰ ਯਾਰ, ਕੋਈ ਮਾੜੀ ਨਹੀਂ ਵੈੜ ਹੈਗੀ, ਵਜਨ ਵਾਲੀ ਆ ਵੈੜ ਹੈ, ਐ ਨਹੀਂ ਹੈਗੀ।
ਬਿਲਕੁਲ ਜੀ। ਬਾਕੀ ਵੀਰ ਮੇਰੇ, ਛੋਟੀ ਜਿਹੀ ਇੱਕ ਬੇਨਤੀ ਆ, ਦੇਖੋ ਤੁਹਾਡੇ ਸਾਹਮਣੇ ਜੀ, ਵੀ ਜੇ ਕਿਸੇ ਵੀ ਵੀਰ ਨੂੰ ਆਪਣੀ ਕੋਈ ਗੱਲ ਥੋੜ੍ਹੀ ਬਹੁਤੀ ਗਲਤ ਲੱਗਦੀ ਹੈ, ਕੱਚੀ ਲੱਗਦੀ ਹੈ, ਨਵਾਂ ਕੰਮ ਸ਼ੁਰੂ ਕੀਤਾ, ਤੁਸੀਂ ਆਪਾਂ ਨੂੰ ਦੱਸ ਸਕਦੇ ਆ ਭਰਾ ਮੇਰੇ।
ਇਹ ਆਇਆ ਕਰਕੇ ਮਾਲ ਥੋੜਾ ਜਿਹਾ ਉਪਰਾ ਕਰਦਾ ਵਾ।
ਬਿਲਕੁਲ ਜੀ। ਹਾਂਜੀ, ਆ ਤੁਹਾਡੇ ਸਾਹਮਣੇ ਆ ਵੈੜ, ਤੁਰਦੀ ਇਹ ਵੀ ਚੰਗੀ ਹੈ ਜੀ, ਲੇਵਾ ਵੀ ਚੰਗਾ ਜੀ, ਬਣਤਰ ਸਾਰੇ ਪਾਸਿਓਂ ਸਹੀ ਹੈ ਜੀ।
ਫੜ ਲੈ ਹੱਥ ਲਿਆ ਰੱਖ ਲੈ।
ਹਾਂਜੀ, ਦੁੱਧ ਇਹਦਾ ਕਿੰਨਾ? ਬਾਰਾਂ ਕਿਲੋ ਦੱਸੇ ਬਈ?
ਬਾਰਾਂ ਕਿਲੋ ਆ, ਕੋਈ ਗਿਆਰਾਂ ਕਿਲੋ ਤੇ ਭਾਵੇਂ ਕੋਈ ਧਾਰਾਂ ਬਣਾ ਮਾਰੇ ਯਾਰ।
ਬਾਰਾਂ ਕਿਲੋ, ਗਿਆਰਾਂ ਕਿਲੋ ਤੇ ਬਾਈ ਕਹਿੰਦਾ ਧਾਰਾਂ ਵੀ ਨਾ ਮਾਰੇ, ਵੀ ਫੁੱਲ ਗਰੰਟੀ ਹੈ ਵੀ ਇੰਨਾ ਚਵਾ ਕੇ ਚਵਾ ਕੇ ਦੇ ਦੋਗੇ ਬਿਲਕੁਲ,
ਬਾਈ ਚਵਾ ਕੇ ਦੇ ਦਾਂਗੇ, ਜੇ ਕੋਈ ਆਨਲਾਈਨ ਮੰਗਾਉਂਦਾ ਗਿਆਰਾਂ ਕਿਲੋ ਤੇ ਆਪਣੀ ਗਾਰੰਟੀ ਆ, ਭਾਵੇਂ ਐਂ ਮੰਗਾ ਲੇ, ਕੋਈ ਲਾਂਭਾ ਨਹੀਂ ਹੋਵੇ।
ਵੀ ਕੋਈ ਲਾਂਭਾ ਨਹੀਂ ਆਉਂਦਾ ਮੁੜ ਕੇ। ਹਾਂਜੀ ਬਾਈ ਜੀ, ਬਾਈ ਕਹਿੰਦਾ ਭਾਵੇਂ ਦੀ ਆਨਲਾਈਨ ਮੰਗਾ ਲਓ, ਗਿਆਰਾਂ ਕਿਲੋ ਤੋਂ ਉੱਪਰ ਗਿਆਰਾਂ ਕਿਲੋ ਦੀ ਗਰੰਟੀ ਆ। ਕਹਿੰਦਾ ਬਾਈ ਕਹਿੰਦਾ ਧਾਰਾਂ ਵੀ ਨਾ ਮਾਰੇ, ਅਗਲੇ ਦੇ ਘਰੇ ਗਿਆਰਾਂ ਕਿਲੋ ਪੂਰਾ ਨੈਟ ਨਿਕਲੂਗਾ ਬਾਈ ਜੀ।
ਬਾਕੀ ਗਾਂਹ ਅਗਲੇ ਦੀ ਸੇਵਾ ਦਾ ਬਾਈ।
ਹਾਂ, ਉਹ ਤਾਂ ਕੇਰਾਂ ਗਿਆਰਾਂ ਕਿਲੋ ਨਿਕਲੂ, ਬਾਕੀ ਜਿੰਨਾ ਅਗਲਾ ਪਾ ਲੂਗਾ ਓਨਾ ਕੱਢ ਲੂਗਾ ਬਾਈ, ਗਿਆਰਾਂ ਤੋਂ ਬਾਅਦ ਵੀ।
ਹਾਂ ਹਾਂ ਵੈੜ ਤਾਜੀ ਆ, ਕੋਈ ਮਹੀਨੇ ਡੇਢ ਮਹੀਨੇ ਦੀ ਸੂਈ ਵੀ ਆ, ਕੋਈ ਐ ਨਹੀਂ ਹੈਗਾ ਵੀ ਜਮਾ ਤੋਕੜਾ ਲੇਵਾ ਹੀ ਦੱਸ ਦਿੰਦਾ ਹੁੰਦਾ ਵੈੜ ਦਾ ਜੇ ਤੋਕੜ ਹੋਵੇ।
ਹਾਂਜੀ ਹਾਂਜੀ।
ਹਾਂ, ਇਹ ਆਪਾਂ ਚਾਲੀ ਚੋਂ ਮਾਣ ਤਾਣ ਕਰ ਦਾਂਗੇ।
ਤੇ ਇਹਦੀ ਡਿਮਾਂਡ ਬਾਈ ਜੀ ਕੀ ਕਰਦੇ ਆ? ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਬਾਈ ਜੀ ਕਹਿੰਦਾ। ਮਹੀਨਾ ਹੋਇਆ ਸੂਈ ਨੂੰ ਬਾਈ ਜੀ, ਬਾਰਾਂ ਲੀਟਰ ਦੁੱਧ ਆ। ਬਾਕੀ ਤੁਸੀਂ ਖਿੱਚ ਲੈਣ ਬਾਈ ਨਾਲ ਸੰਪਰਕ ਕਰ ਲਿਓ ਤੇ ਵੈੜ ਬਹੁਤ ਚੰਗੀ ਆ। ਹਾਂਜੀ ਬਾਈ ਜੀ, ਤਿੰਨ ਨੰਬਰ ਦੀ।
ਇਹ ਡਾਕਟਰ ਆਪਾਂ ਨੂੰ ਸੱਜਰ ਜੇ ਕਟਾ ਕੇ ਗਿਆ ਵਾ ਕੋਈ ਹੁਣੇ ਹੀ, ਤੇ ਮੰਨ ਗਿਆ ਆਪਾਂ ਤੋਂ ਸੱਜਰ ਵੈੜ ਲੈ ਲਿਆ, ਆਪਾਂ ਵੀਡੀਓ ਤਾਂ ਚਾਰ ਪਾਉਣੇ ਸੀ, ਇੱਕ ਵੈੜ ਹੋਰ ਲਈ ਸੀ ਸੱਜਰ, ਉਹ ਲੈ ਗਿਆ ਬੰਦਾ।
ਅੱਛਾ ਜੀ। ਹਾਂਜੀ, ਓਕੇ ਜੀ।
ਡੇਢ ਤੋਂ ਦੋ ਮਹੀਨੇ ਹੋ ਗਏ, ਉਹ ਕਹਿੰਦਾ ਸੀਮਨ ਲੱਗੇ ਨੂੰ, ਠੀਕ ਆ, ਹੈ
ਦੋ ਮਹੀਨੇ ਹੋ ਗਏ, ਡੇਢ ਮਹੀਨਾ ਕਿ ਦੋ ਮਹੀਨੇ?
ਡੇਢ ਕੁ ਮਹੀਨਾ ਕਿਹਾ ਵਾ ਮੰਨ ਕੇ ਚੱਲ ਯਾਰ, ਠੀਕ ਆ, ਆਪਾਂ ਖਾਲੀ ਮੰਨ ਕੇ ਦੇਣੀ ਆ, ਠੀਕ ਆ।
ਡੇਢ ਮਹੀਨਾ, ਅੱਛਾ ਜੀ। ਹਾਂਜੀ,
ਗੱਭਣ ਨਿਕਲੇ ਅਗਲੇ ਦੀ ਕਿਸਮਤ ਆ।
ਬਿਲਕੁਲ ਜੀ।
ਦੁੱਧ ਅਗਲਿਆਂ ਨੇ ਪੰਜ ਕਿਲੋ ਕਿਹਾ, ਕੋਈ ਚਾਰ ਕਿਲੋ ਮੰਨ ਕੇ ਲੈ ਜੇ, ਥਣ ਚਾਰੇ ਓਕੇ ਆ,
ਚਾਰੇ ਥਣ ਬਾਈ ਜੀ ਕਹਿੰਦਾ ਚੱਲਦੇ ਆ। ਦੁੱਧ ਦੁੱਧ ਕਿੰਨਾ ਕਿਹਾ ਜੀ?
ਜਰਸੀ ਜਾ ਬਾਈ ਨਾਲੇ। ਦੁੱਧ ਅਗਲੇ ਨੇ ਪੰਜ ਕਿਲੋ ਕਿਹਾ, ਕੋਈ ਚਾਰ ਕਿਲੋ ਮੰਨ ਕੇ ਲੈ ਜੇ ਯਾਰ।
ਚਾਰ ਕਿਲੋ ਦੁੱਧ ਮੰਨ ਕੇ ਬਾਈ ਜੀ ਕਹਿੰਦਾ ਲੈ ਜੀ।
ਕੋਈ ਇੰਨੇ ਦੀ ਤਾਂ ਕੋਈ ਵੱਛੀ ਨਹੀਂ ਦਿੰਦਾ ਜਿੰਨੇ ਦੀ ਆਪਾਂ ਦੇਣੀ ਆ, ਪੰਜ ਹਜ਼ਾਰ ਦੀ ਦੇ ਦੇਣੀ ਆ, ਕੋਈ ਦੇ ਕੇ ਨਹੀਂ ਦਿੰਦਾ।
ਬਲ ਵੱਡੀ ਆਫਰ ਹੀ ਕਰਤੀ ਬਾਈ ਨੇ, ਚਾਰ ਕਿਲੋ ਦੁੱਧ ਪੰਜ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਬਾਕੀ ਪਿਓਰ ਜਰਸੀ ਆ, ਕੋਈ ਐ ਨਹੀਂ ਹੈਗਾ।
ਹਾਂਜੀ, ਵੀ ਜਰਸੀਆਂ 'ਚ ਪੈਂਦੀ ਆ, ਹਾਈਟ ਵੀ ਠੀਕ ਹੈ ਜੀ, ਪੰਜਾਬ ਵਾਲੀ ਜਰਸੀ 'ਚ ਆਉਂਦੀ ਆ, ਤੋਕੜ ਆ ਜੀ ਇਹ।
ਆਹ ਗੱਡੀ ਤੋਂ ਉਤਰਨ ਲੱਗੀ ਥੋੜੀ ਤਾਂ ਡੰਗ ਮਾਰਦੀ ਆ, ਗੱਡੀ 'ਚ ਉਤਰਨ ਲੱਗੀ ਤਾਂ ਥੋੜਾ ਜਿਹਾ ਹੋ ਗਿਆ।
ਹਾਂਜੀ, ਡੇਢ ਮਹੀਨੇ ਦਾ ਬਾਈ ਜੀ ਕਹਿੰਦਾ ਸੀਮਨ ਲੱਗਿਆ ਵਾ, ਚਾਰ ਕਿਲੋ ਦੁੱਧ ਆ, ਆਫਰ ਵੱਡੀ ਕਰਤੀ ਬਾਈ ਕਹਿੰਦਾ ਪੰਜ ਹਜ਼ਾਰ ਦੀ ਦੇ ਦਾਂਗੇ। ਠੀਕ ਹੈ ਜੀ। ਬਾਕੀ ਹੁਣ ਤੁਸੀਂ ਵੇਖ ਲਓ ਤੁਹਾਡੇ ਸਾਹਮਣੇ।
ਬਾਕੀ ਬੂਥੀ ਬਾਤੀ ਦੇਖ ਕਿਸੇ ਨੇ ਆਏ ਆ ਰਹਿ ਗਈ ਵੈੜ ਕਿੰਨੇ ਰੁਪਈਆਂ ਦੀ, ਝੋਲੀ ਚੰਗੀ ਆ ਯਾਰ,
ਹਾਂ, ਬੈਠ ਦਾ ਥਣ ਲੇਵਾ ਚੰਗਾ ਜੀ, ਝੋਲੀ ਵੀ ਠੀਕ ਆ। ਬਾਕੀ ਜਿਹਨੇ ਥੋੜ੍ਹਾ ਦੁੱਧ ਬਈ ਘਰੇ ਡੰਗਾ ਲਾਉਣਾ, ਉਹਦੇ ਵਾਸਤੇ ਪੂਰੀ ਵਧੀਆ, ਮੱਝਾਂ ਵਰਗਾ ਦੁੱਧ ਹੋਊਗਾ ਇਹਦਾ।
ਮੱਝਾਂ ਵਰਗਾ ਦੁੱਧ ਆ ਯਾਰ, ਜੇ ਕੋਈ ਸੇਵਾ ਕਰ ਲੂਗਾ ਤਾਂ ਵੱਧ ਵੀ ਸਕਦੀ ਆ, ਪਰ ਆਪਾਂ ਐ ਨਹੀਂ ਕਹਿੰਦੇ
ਗੱਭਣ ਨਿਕਲ ਬਾਈ, ਗੱਭਣ ਨਿਕਲੇ ਇਹਦੇ ਚਾਰ ਪੈਸੇ ਵੀ ਰਲਾਊਗੀ ਮੂਰੇ।
ਬਾਈ। ਸੱਠ ਪੈਂਹਠ ਹਜ਼ਾਰ ਦੀ ਆਪਾਂ ਨੂੰ ਕਟਾ ਜੇ ਭਾਵੇਂ ਕੋਈ ਲੈ ਵੀ ਗੱਲ,
ਪੰਜ ਹਜ਼ਾਰ ਦੀ ਤਾਂ ਬਾਈ ਕੋਈ ਵੱਛੀ ਨਹੀਂ ਦਿੰਦਾ।
ਜੇ ਗੱਭਣ ਰਹਿ ਗਈ ਵੈੜ, ਤਿਆਰ ਹੋਈ ਵੈੜ, ਪੈਂਹਠ ਹਜ਼ਾਰ ਦੀ ਆਪਾਂ ਨੂੰ ਕਟਾ ਜੇ।
ਬਿਲਕੁਲ ਜੀ, ਪੰਜ ਹਜ਼ਾਰ ਦੀ ਕੋਈ ਵੱਛੀ ਨਹੀਂ ਦਿੰਦਾ ਬਾਈ, ਇਹਨੇ ਚਾਰ ਕਿਲੋ ਦੁੱਧ ਵੀ ਦੇਣਾ।
ਹਾਂਜੀ ਭਰਾ ਮੇਰੇ, ਤੁਹਾਨੂੰ ਅਜੇ ਤਿੰਨ ਡੰਗਰ ਦਿਖਾਏ ਆ। ਤਿੰਨੇ ਡੰਗਰ ਮੰਨ ਲਓ ਵੀ ਤੁਹਾਡੇ ਸਾਹਮਣੇ ਸਾਰੀ ਡਿਟੇਲ ਆਪਾਂ ਕਰਕੇ ਰੱਖੀ ਸਾਹਮਣੇ। ਤੁਸੀਂ ਹੁਣ ਬਾਕੀ ਤਸੱਲੀ ਆਪਦੀ ਪਰਖ ਆਪ ਕਰਨੀ ਆ। ਬਾਈ ਦੇ ਘਰੇ ਆ ਕੇ ਇੱਕ ਟਾਈਮ ਦੋ ਟਾਈਮ ਚੋ ਸਕਦੇ ਆ ਤੁਸੀਂ।
ਮੋਬਾਈਲ ਨੰਬਰ ਆਪਾਂ ਬੋਲ ਦਿੰਦੇ ਹਾਂ।
ਸਾਡਾ ਕੰਮ ਆ ਵੀਡੀਓ ਦੇ ਵਿੱਚ ਸਾਰੇ ਐਂਗਲਾਂ ਤੋਂ ਪਸ਼ੂ ਨੂੰ ਦਿਖਾਉਣਾ। ਤੁਹਾਡੇ ਸਾਹਮਣੇ ਸਾਰੇ ਪਸ਼ੂ ਦਿਖਾਤੇ ਆਪਾਂ।
ਬਾਕੀ ਹੋਰ ਆ, ਜੇ ਕੋਈ ਤਿੰਨੇ ਇਕੱਠੇ ਲੈਂਦਾ ਜਾਂ ਜੋੜਾ ਜੋੜਾ ਲੈਂਦਾ, ਆਪਾਂ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਹਾਂਜੀ,
ਜੇ ਕੋਈ ਆ ਦੋਨੇ ਵਹਿੜਾਂ ਇਕੱਠੀਆਂ ਲੈਂਦਾ, ਵਹਿੜ ਫ੍ਰੀ ਵੀ ਦੇ ਦਾਂਗੇ ਡਾਕਟਰ,
ਲਓ ਜੀ, ਵੱਡੀ ਇੱਕ ਹੋਰ ਆਫਰ ਕਰਤੀ। ਬਾਈ ਕਹਿੰਦਾ ਵੀ ਜੇ ਉਹ ਜੋੜਾ ਬਾਈ ਕੋਈ ਇਕੱਠਾ ਲੈਂਦਾ ਤਾਂ ਆਹ ਚਾਰ ਕਿਲੋ ਦੁੱਧ ਵਾਲੀ ਗਾਂ ਫ੍ਰੀ ਦੇ ਦਾਂਗੇ ਤੇ ਤਿੰਨ ਸੌ ਕਿਲੋਮੀਟਰ ਪਹੁੰਚ ਜੀ, ਤਿੰਨ ਸੌ ਕਿਲੋਮੀਟਰ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਾਂਗੇ।
ਜੋੜਾ ਵੀ ਲਊਗਾ ਬਾਈ, ਨਾਲੇ ਫ੍ਰੀ ਵੀ ਦਊਗਾ ਗਾਂ ਤੇ ਤਿੰਨ ਸੌ ਕਿਲੋਮੀਟਰ ਪਹੁੰਚ ਵੀ। ਬਾਈ ਕਹਿੰਦਾ ਆਫਰ ਵੱਡੀਆਂ ਹੀ ਕਰ ਦਿੰਗਾ ਅੱਜ। ਲਓ ਬਾ ਹਾਂਜੀ, ਅੱਧਾ ਕਿਰਾਇਆ।
ਜੇ ਕੋਈ ਸਿੰਗਲ ਵਹਿੜ ਵੀ ਲੈਂਦਾ ਵਾ, ਅੱਧਾ ਕਿਰਾਇਆ ਆਪਾਂ ਦੇ ਦਾਂਗੇ। ਜੇ ਅਗਲੇ ਦਾ ਚਾਰ ਸੌ ਕਿਲੋਮੀਟਰ ਬਣਦਾ, ਦੋ ਸੌ ਕਿਲੋਮੀਟਰ ਦਾ ਕਿਰਾਇਆ ਮੈਂ ਦੇ ਦੂੰਗਾ ਡਾਕਟਰ।
ਠੀਕ ਹੈ ਵੀ ਜਿੰਨੀ ਵੀ ਵਾਟ ਬਣਦੀ ਆ ਉਹ ਮੀਟਰ ਤੇ ਦੇਖ ਕੇ ਬਾਈ ਕਹਿੰਦਾ ਅੱਧਾ ਕਿਰਾਇਆ ਆਪਾਂ ਦੇ ਦਾਂਗੇ।
ਹਾਂ, ਅੱਧਾ ਕਿਰਾਇਆ ਆਪਾਂ ਦੇ ਦਾਂਗੇ।
ਹਾਂਜੀ, ਆਹ ਤੁਹਾਡੇ ਸਾਹਮਣੇ ਬਾਈ ਨੇ ਸਾਰੀਆਂ ਗੱਲਾਂ ਕਰ ਲਈਆਂ ਆਪਾਂ।
ਬਾਕੀ ਮੋਬਾਈਲ ਨੰਬਰ ਆਪਾਂ ਦੁਬਾਰਾ ਫਿਰ ਬੋਲ ਦਿੰਦੇ ਆ, ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਦੋ ਸੌ ਪੰਦਰਾਂ,
ਹਾਂਜੀ, ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਦੋ ਸੌ ਪੰਦਰਾਂ।
ਚੁਹੱਤਰ ਦੋ ਸੌ ਪੰਦਰਾਂ। ਇੱਕ ਵੀਰ ਭਰਾ ਨੂੰ ਇਹ ਬੇਨਤੀ ਹੈ ਡਾਕਟਰ, ਜੇ ਕਿਸੇ ਨੂੰ ਵਹਿੜ ਆਏ ਵੀਡੀਓ ਤੇ ਪਸੰਦ ਆਉਂਦੀ ਹੈ ਨਾ, ਬਾਈ ਬਣੇ ਆਪਾਂ ਨੂੰ ਦੋ ਹਜ਼ਾਰ ਰੁਪਈਆ ਸਾਈ ਪਾ ਕੇ ਹੀ ਤੁਰੇ।
ਹਾਂਜੀ। ਹਾਂਜੀ।
ਕਈ ਭਰਾ ਕਹਿੰਦੇ ਆ ਬਾਈ ਅਸੀਂ ਆਉਂਦੇ ਆ ਇੱਥੇ ਆ ਕੇ, ਜੇ ਕਿਸੇ ਦੇ ਪਸ਼ੂ ਨਾ ਫਿੱਟ ਹੋਊ, ਅਗਲੇ ਦੀ ਸਾਈ ਵਾਪਸ ਹੋਊਗੀ।
ਹਾਂਜੀ, ਬਿਲਕੁਲ ਜੀ।
ਠੀਕ ਆ। ਮੁੜ ਕੇ ਪਤਾ ਕਈ ਭੈਣ ਭਰਾ ਇਤਰਾਜ਼ ਕਰਦੇ। ਕੱਲ ਗੱਲ ਇਹ ਹੋਈ ਵੀ ਮੰਨ ਕੇ ਚੱਲ ਵੀ ਬੰਦੇ ਅੱਧੇ ਉਧਰੋਂ ਤੁਰ ਪਏ, ਵੀਡੀਓ ਆਪਾਂ ਕਿਹਾ ਸੀ ਬਾਈ ਸਾਈ ਪਾ ਦਿਓ, ਕਹਿੰਦੇ ਨਹੀਂ ਬਾਈ ਇਹ ਇੱਥੇ ਆ ਕੇ ਦੇਖਣੀ ਆ। ਉਹ ਬੰਦੇ ਤੁਰ ਪਏ, ਵਹਿੜਾਂ ਵਗ ਗਈਆਂ।
ਹਾਂਜੀ।
ਕਹਿੰਦੇ ਬਾਈ ਤੁਸੀਂ ਤੁਹਾਨੂੰ ਅਸੀਂ ਕਿਹਾ ਸੀਗਾ ਬਾਈ ਤੁਰ ਪਏ ਅਸੀਂ।
ਹਾਂਜੀ। ਹਾਂਜੀ,
ਬਾਈ ਚੱਕਰ ਪਤਾ ਕੀ ਹੈ, ਜੇ ਕੋਈ ਸਾਈ ਪਾਊਗਾ ਵਹਿੜ ਉਹਦੀ ਹੋਣੀ ਹੈ, ਠੀਕ ਹੈ ਨਾ?
ਬਿਲਕੁਲ ਜੀ। ਆਓ ਜੇ ਬੰਦਾ ਫੋਨ ਤੇ ਇਕੱਲਾ ਕਹਿ ਦੂ ਬਾਈ ਤੁਰ ਪਏ, ਉਹ ਮੁੜ ਕੇ ਬੰਦਾ ਨਾ ਆਵੇ, ਫਿਰ ਪਸ਼ੂ ਅਗਲੇ ਦਾ ਖਰਾਬ ਹੁੰਦਾ।
ਹਾਂ ਬਾਈ, ਉਹਦੀ ਵਹਿੜ ਨਹੀਂ ਹੋਣੀ। ਆਪਾਂ ਨੂੰ ਕੋਈ, ਆਪਾਂ ਐ ਨਹੀਂ ਕਹਿੰਦੇ, ਆਪਾਂ ਨੂੰ ਚਾਹੇ ਕੋਈ ਹਜ਼ਾਰ ਪੰਦਰਾਂ ਸੌ ਰੁਪਈਆ ਸਾਈ ਪਾ ਕੇ ਤੁਰ ਪਏ, ਜੇ ਅਗਲੇ ਦੇ ਪਸ਼ੂ ਨਾ ਫਿੱਟ ਹੋਊ, ਆਪਾਂ ਸਾਈ ਵਾਪਸ ਕਰਾਂ
ਸਾਈ ਵਾਪਸ ਹੋ ਜਾਊਗੀ, ਬਿਲਕੁਲ ਜੀ। ਠੀਕ ਹੈ ਜੀ। ਹੁਣ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦਾ ਰਿਸਪੌਂਸ ਚੰਗਾ ਮਿਲਿਆ, ਮਨ ਖੁਸ਼ ਹੈ ਪੂਰਾ?
ਬਾਈ। ਪੂਰਾ ਵਧੀਆ, ਪੂਰਾ ਵਧੀਆ। ਆਪਾਂ ਤਾਂ ਹਰੇਕ ਬੰਦੇ ਨੂੰ ਇਹੀ ਕਹਿੰਦੇ ਆ, ਜੇ ਕਿਸੇ ਨੇ ਬਾਕੀ ਆਏ ਆ ਵੀ ਵੀਡੀਓ ਪਾਉਣੀ ਆ, ਪਸ਼ੂਆਂ ਦੀ ਵੀਡੀਓ ਪਾਉਣੀ ਆ, ਤੁਹਾਡੇ ਤੁਹਾਡੇ ਤੋਂ ਪਵਾਵੇ। ਆਪਾਂ ਤਾਂ ਕਹਿੰਦੇ ਇੰਨੇ ਫੋਨ ਆਏ, ਮੈਂ ਕਹਿੰਦਾ ਫੋਨ ਤਾਂ ਹਜੇ ਤੱਕ ਨਹੀਂ ਬਾਈ ਟਿਕਣ ਦਿੰਦੇ।
ਚਲੋ ਬਹੁਤ ਵਧੀਆ ਗੱਲ ਆ। ਨਾਲ ਭਰਾ ਮੇਰੇ ਇੱਕ ਤੁਹਾਨੂੰ ਲਾ ਆਪਾਂ ਦੱਸਣਾ ਸਟਾਰਟਿੰਗ ਦੇ ਵਿੱਚ ਸੀਗਾ, ਲਾਸਟ ਦੇ ਵਿੱਚ ਦੱਸਣ ਲੱਗੇ ਆ। ਆਪਣਾ ਤੁਹਾਡਾ ਛੋਟਾ ਭਰਾ ਡਾਕਟਰ ਅਮਰੀਕ ਰੌਕੇ ਕਲਾਂ ਮੈਂ ਰਿਪੀਟਰ ਪਸ਼ੂਆਂ ਦੇ ਸਪੈਸ਼ਲਿਸਟ। ਗੁਰੂ ਸਾਹਿਬ ਦੀ ਕਿਰਪਾ, ਮਾਲਕ ਦੀ ਦਇਆ ਜੀ। ਜੇ ਕਿਸੇ ਵੀ ਭਰਾ ਦਾ ਪਸ਼ੂ ਰਿਪੀਟਰ ਆ, ਸਾਲ, ਦੋ ਸਾਲ, ਚਾਰ ਸਾਲ ਦਾ, ਉਹਦਾ ਇੱਕ ਮਹੀਨੇ ਦੇ ਟਰੀਟਮੈਂਟ ਨਾਲ ਸੌ ਪਰਸੈਂਟ ਪੱਕਾ ਇਲਾਜ ਆ। ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਰਿਪੀਟਰ ਪਸ਼ੂ ਤੁਹਾਨੂੰ ਰੋਡਾਂ 'ਤੇ ਛੱਡਣ ਦੀ ਲੋੜ ਨਹੀਂ ਜਾਂ ਝੋਟੀਆਂ ਬੁੱਚੜਾਂ ਨੂੰ ਵੇਚਣ ਦੀ ਲੋੜ ਨਹੀਂ। ਗੁਰੂ ਸਾਹਿਬ ਦੀ ਰਹਿਮਤ ਆ ਇੰਨੀ ਕਿ ਬਹੁਤ ਗਾਈਆਂ ਆਪਾਂ ਅਵਾਰਾ ਰੂੜੀ ਤੋਂ ਫੜ ਕੇ ਵੀ ਗੱਭਣ ਕੀਤੀਆਂ। ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ।
ਵਹਿੜਾਂ ਡਾਕਟਰ ਆਪਣੀਆਂ ਵਹਿੜਾਂ ਕੱਲ ਨੂੰ ਤਿੰਨ ਹੋਰ ਵੀ ਆ ਜਾਣੀਆਂ, ਤਿੰਨ ਚਾਰ, ਕਿਉਂ ਡੇਲੀ ਵਾਂਗੂ ਆਪਣੇ ਕੋਲੇ ਪਸ਼ੂ ਹੁੰਦਾ।
ਹਾਂਜੀ,
ਬਾਬਾ ਸੁੱਖ ਰੱਖੇ, ਆ ਮਾਲ ਵਗ ਗਿਆ, ਆਪਾਂ ਕੱਲ ਨੂੰ ਫੇਰ ਵੀਡੀਓ ਪਾਵਾਂਗੇ।
ਬਲ ਠੀਕ ਹੈ, ਬਹੁਤ ਧੰਨਵਾਦ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਲਾਸਟ ਦੇ ਵਿੱਚ ਫਿਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡਾ ਹੌਸਲਾ ਵੱਧ ਜੇ ਬਾਈ ਨਵਾਂ ਕੰਮ ਸ਼ੁਰੂ ਕੀਤਾ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।